ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਜਿਹੜੀ ਪਹੁੰਚ ਹੈਗੀ ਆ ਪਿੰਡ ਸ਼ਾਹਪੁਰ ਹੈਗਾ ਜੀ। ਸ਼ਾਹਪੁਰ ਪਿੰਡ ਦੋਸਤੋ, ਤਹਿਸੀਲ ਤੇ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਵੀਰ ਰਣਜੀਤ ਦੇ ਕੋਲੇ ਆਏ ਆ, ਰਣਜੀਤ ਦੇ ਘਰ ਆਏ ਆ। ਤਕਰੀਬਨ ਜਿਹੜੇ ਦੋਸਤੋ ਇਸ ਘਰੋਂ ਤੁਹਾਨੂੰ ਪਸ਼ੂ ਆ ਕਾਫੀ ਟਾਈਮ ਤੋਂ ਵੇਖਣ ਦੇ ਵਿੱਚ ਮਿਲਦੇ ਆ ਤੇ ਚੰਗੇ ਪਸ਼ੂ ਆ। ਬਹੁਤੇ ਵੀਰਾਂ ਦੀ ਡਿਮਾਂਡ ਅਕਸਰ ਜਿਹੜੀ ਚੱਲਦੀ ਰਹਿੰਦੀ ਆ ਤੇ ਪਿੰਡਿੰਗ ਦੇ ਵਿੱਚ ਬਹੁਤੇ ਵੀਰ ਪਏ ਰਹਿੰਦੇ ਆ ਵੀ ਤਕਰੀਬਨ ਪਸ਼ੂ ਵੀਰ ਕਦੋਂ ਲੈ ਕੇ ਆਉਂਦਾ ਚੰਗਾ। ਠੀਕ ਆ, ਤੇ ਅੱਜ ਤਕਰੀਬਨ ਦੋ ਨਾਗ ਹੋਣਗੇ। ਇੱਕ ਮੱਝ ਜਿਹੜੀ ਦੋਸਤੋ ਆਪਾਂ ਤੁਹਾਨੂੰ ਝੋਟੀ ਦਿਖਾਵਾਂਗੇ, ਪੂਰਾ ਉੱਪਰੋਂ ਦਾ ਇਨਫੋਰਮੇਸ਼ਨ ਜਿਹੜੀ ਹੈਗੀ ਕਿੰਨਵੇਂ ਸੂਏ ਸੂ ਅੱਗੇ ਸੂਣ ਵਾਲੀ ਆ, ਉਹ ਪ੍ਰੋਪਰ ਇਨਫੋਰਮੇਸ਼ਨ ਆਪਾਂ ਵੀਰ ਰਣਜੀਤ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਇੱਕ ਸੂਈ ਸਵਾਈ ਜਿਹੜੀ ਆ ਮੱਝ ਹੋਵੇਗੀ, ਠੀਕ ਆ। ਮਗਰ ਜਿਹੜੀ ਆ ਕੱਟੀ ਹੈਗੀ ਆ, ਚੰਗੀ ਨੀਲੀ ਰਾਵੀ ਦੀ ਕੱਟੀ ਆ। ਤੇ ਅੱਜ ਦੋਸਤੋ ਪੰਜ ਮਾਰਚ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਸਮਾਂ ਜਿਹੜਾ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ, ਸਾਢੇ ਚਾਰ ਵਜੇ ਦਾ ਜਿਹੜਾ ਦੋਸਤੋ ਬਿਲਕੁਲ ਕਰੈਕਟ ਸਮਾਂ ਹੈਗਾ। ਠੀਕ ਆ, ਸਾਢੇ ਚਾਰ ਵਜੇ ਸ਼ਾਮ ਦਾ ਸਮਾਂ ਹੈ। ਤੇ ਜਿਹੜੀ ਦੂਜੇ ਨੰਬਰ 'ਤੇ ਆਪਾਂ ਜਿਹੜੀ ਸੂਈ ਸਵਾਈ ਆ ਮੱਝ ਤੁਹਾਨੂੰ ਉਹ ਦਿਖਾਵਾਂਗੇ। ਉਹਦੀ ਚੁਆਈ ਜਿਹੜੀ ਆ ਦੋਸਤੋ ਆਪਾਂ ਬਿਲਕੁਲ ਵਿੱਚ ਰਿਕਾਰਡਿੰਗ ਦੇ ਤੁਹਾਨੂੰ ਕਰਕੇ ਦਿਖਾ ਦਾਂਗੇ। ਜਿਸ ਵੀ ਕਿਸਾਨ ਵੀਰ ਨੂੰ, ਫਾਰਮਰ ਵੀਰ ਨੂੰ ਪਸੰਦ ਆਵੇਗੀ ਮੱਝ, ਆਪਦਾ ਹੱਕ ਸਮਝ ਕੇ ਆਪ ਵੀ ਇੱਕ ਦੋ ਟਾਈਮ ਦੀ ਤਸੱਲੀ ਕਰ ਲਓ। ਜੇਕਰ ਤੁਸੀਂ ਔਨਲਾਈਨ ਖਰੀਦਦੇ ਹੋ ਤਾਂ ਤੁਹਾਡਾ ਤਾਂ ਰਣਜੀਤ ਵੀਰ ਦਾ ਜਿਹੜਾ ਦੋਸਤੋ ਤਾਲਮੇਲ ਹੈਗਾ ਫੋਨ 'ਤੇ, ਇੱਕ ਦੂਜੇ ਦੇ ਉੱਪਰ ਜ਼ਿੰਮੇਵਾਰੀ ਰਿਸਪੋਂਸੀਬਿਲਟੀ ਆ, ਠੀਕ ਆ ਜੀ, ਇਤਬਾਰ ਆ, ਤਾਂ ਤੁਸੀਂ ਜਿਹੜਾ ਔਨਲਾਈਨ ਸੌਦਾ ਵੀ ਕਰ ਸਕਦੇ ਜੀ। ਆਜੋ ਚੱਲਦੇ ਹਾਂ, ਵਧੇਰੇ ਡਿਟੇਲ ਲੈ ਲੈਂਦੇ ਹਾਂ ਵੀਰ ਦੇ ਕੋਲੋਂ, ਪੁੱਛ ਲੈਂਦੇ ਹਾਂ ਕੀ ਪਸ਼ੂ ਆ, ਕੀ ਇਨਫੋਰਮੇਸ਼ਨ ਆ। ਸਭ ਤੋਂ ਪਹਿਲਾਂ ਵੀਰ ਰਣਜੀਤ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, welcome ਆਏ। ਬਾਕੀ ਜਿੰਨੇ ਵੀਰ ਮੇਰੇ YouTube ਵਾਲੇ ਵੇਖਦੇ ਉਹਨਾਂ ਨੂੰ ਵੀਰ ਨੂੰ ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ?
ਬਾਕੀ ਬਹੁਤ ਪਿਆਰ ਦਿੱਤਾ ਵੀਰਾਂ ਨੇ, ਕਹਿ ਹੀ ਨਹੀਂ ਸਕਦੇ ਵੀਰ ਜੀ।
ਹਾਂਜੀ
ਅੱਜ ਵੀਹ ਦਿਨ ਹੋ ਗਏ ਆਪਾਂ ਨੂੰ ਵੀਡੀਓ ਪਾਈ, ਵੀਹਾਂ ਦਿਨਾਂ ਪਿੱਛੋਂ ਵੀਰ ਜੀ ਆਪਾਂ ਉਦੋਂ ਦੇ ਵੀਰ ਜੀ ਦੋ ਦੋ ਤਿੰਨ ਤਿੰਨ ਕਰਕੇ ਡੰਗਰ ਆਪਣੇ ਵੀਰਾਂ ਕੋਲ ਅਜੇ ਵੀ ਇੱਕ ਦੋ ਤਿੰਨ ਗਾਹ ਖਲੋਤੇ ਆ।
ਹਾਂ ਬਿਲਕੁਲ ਜੀ। ਹਾਂ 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 ਹਾਂ
ਮੈਂ ਉਹਨਾਂ ਕੋਲ ਵੀ ਸੌਰੀ ਮੰਗਦਾ ਵਾਂ, ਪਰ ਡੰਗਰ ਥੋੜ੍ਹਾ ਜਿਹਾ ਨਾ ਵੀਰ ਜੀ ਘੱਟ ਨਿਕਲਦਾ।
ਘੱਟ ਨਿਕਲਦਾ ਜੀ।
ਹਾਂ, ਤੇ ਚੰਗਾ ਡੰਗਰ ਆਪਾਂ ਲੈਂਦੇ ਚੰਗਾ।
ਬਿਲਕੁਲ
ਆਪਾਂ ਅੱਜ ਤੱਕ ਜਿੰਨੀਆਂ ਵੀਡੀਓ ਪਾਈਆਂ ਚਵਾਈ ਕਰਕੇ ਪਾਈਆਂ। ਹੁਣ ਆਪਾਂ ਨੂੰ ਕੋਈ ਚੰਗਾ ਡੰਗਰ ਮਿਲੇ ਤਾਂ ਆਪਾਂ ਗੱਭਣ ਲੈਂਦੇ ਹਾਂ, ਝੋਟੀ ਬੜੀ ਚੰਗੀ ਮਿਲੀ।
ਬਿਲਕੁਲ ਬਿਲਕੁਲ। ਹੂੰ
ਤੇ ਬਾਕੀ ਵੀਰਾਂ
ਆਹ ਝੋਟੀ ਬਹੁਤ ਖੂਬਸੂਰਤ ਆ ਦੋਸਤੋ। ਪ੍ਰੋਪਰ ਆਪਾਂ ਤੁਹਾਨੂੰ ਨਾ ਤੋਰਾ ਫੇਰਾ ਵੀ ਕਰਕੇ ਦਿਖਾਵਾਂਗੇ। ਪਹਿਲਾਂ ਜਾਣਕਾਰੀ ਵੀਰ ਤੋਂ ਲੈ ਲਈਏ ਵੀ ਅੱਗੋਂ ਕੀ ਘਰ ਵਾਲਿਆਂ ਨੇ ਕਿਹਾ, ਕਿੰਨਵਾਂ ਸੂਆ। ਰਣਜੀਤ ਭਾਈ, ਸੂਆ ਕਿੰਨਵਾਂ ਸੂਣ ਜਾ ਰਹੀ ਹੈ?
ਵੀਰ ਜੀ ਪਿਓਰ ਦੂਜਾ ਸੂਆ ਵਾ, ਦੂਜਾ ਪਿਓਰ ਸੂਆ
ਠੀਕ ਆ, ਸਹੀ ਜਿਹੜਾ ਦੂਜਾ ਸੂਆ ਵੀਰਾਂ ਦਾ ਵੀ ਦੂਜਾ ਸੂਆ ਸੂਣ ਜਾ ਰਹੀ ਆ। ਤੇ ਬਾਕੀ ਦਿਨ ਹਜੇ ਕਿੰਨੇ ਕੁ ਲੈ ਜੂਗੀ?
ਵੀਰ ਜੀ। ਇਹ ਤਿੰਨ ਚਾਰ ਦਿਨ ਮੇਰੇ ਹਿਸਾਬ ਨਾਲ ਲੈ ਜੂਗੀ, ਤਿੰਨ ਕੁ ਚਾਰ ਦਿਨ।
ਤਿੰਨ ਤੋਂ ਚਾਰ ਦਿਨ, ਤਿੰਨ ਤੋਂ ਚਾਰ ਦਿਨ ਦਾ ਜਿਹੜਾ ਦੋਸਤੋ ਸਮਾਂ ਲੈ ਜੂਗੀ।
ਹਾਂ, ਕੋਈ ਪਤਾ ਹੀ ਨਹੀਂ।
ਤੇ ਬਾਕੀ ਸੋਹਣੇ ਕੱਦ ਕਾਠ ਦੇ ਵਿੱਚ ਆ। ਕੱਦ ਕਾਠ ਜਿਹੜਾ ਤੁਸੀਂ ਬੇਸ਼ੱਕ ਮੀਡੀਅਮ ਮੰਨ ਕੇ ਇਹ ਲੈ ਕੇ ਜਾ ਸਕਦੇ ਹੋ, ਪਰ ਜਿਹੜਾ ਦੋਸਤੋ ਥਣ ਲੇਵਾ ਹੈਗਾ ਉਹ ਬਹੁਤ ਕਮਾਲ ਦਾ ਹੈਗਾ। ਕਮਾਲਾਂ ਕਰੀ ਬੈਠੀ ਹੈ ਕਰਮਾਂ ਵਾਲੀ, ਬਹੁਤ ਵਧੀਆ ਚੰਗਾ ਥਣ ਭਾਂਡਾ ਹੈ। ਤੇ ਵੇਖੋਗੇ ਤੁਸੀਂ ਬਿਲਕੁਲ ਸਟਰਕਚਰ ਹਵਾਨੇ ਦਾ ਬਿਲਕੁਲ ਧੁੰਨ ਵਾਲੇ ਪਾਸੇ ਉੱਤੇ ਤੇ ਸੂਹ ਨੂੰ ਜਿਹੜਾ ਟੱਚ ਕਰਦਾ ਜਿਹੜਾ ਹਵਾਨਾ ਹੈ। ਹਜੇ ਜੇਕਰ ਦੋਸਤੋ ਚਾਰ ਪੰਜ ਦਿਨ ਲੈ ਜਾਂਦੀ ਹੈ ਤੇ ਨਾਰਮਲੀ ਆਪਾਂ ਨੂੰ ਪਤਾ ਪਸ਼ੂ ਹੋਰ ਵੀ ਜਿਹੜਾ ਹਵਾਨਾ ਬਣਾ ਆਉਂਦਾ। ਆਹ ਸਿੰਗੀ ਸੁੰਗੀ ਵੇਖੋ ਇੱਕ ਵਾਰੀ, ਠੀਕ ਹੈ ਜੀ। ਆਹ ਕਰੋ ਚੈੱਕ ਜੀ।
ਆਹ ਸਿੰਗੀ ਸੁੰਗੀ ਜੇ, ਫੇਸ ਕੁਆਲਿਟੀ ਚੰਗੀ ਆ ਤੇ ਪੁੱਠਾ ਪਾਠਾ ਬਹੁਤ ਜ਼ਿਆਦਾ ਚੌੜਾ। ਵੇਖੋ ਤੁਸੀਂ, ਥੱਬਿਆਂ ਦੇ ਥੱਬਿਆਂ ਮਗਰਲੇ ਪਾਸਿਓਂ। ਆਹ ਕਰੋ ਚੈੱਕ ਜੀ, ਠੀਕ ਆ। ਕੋਈ ਕਹਿਣ ਦੀ ਗੱਲ ਨਹੀਂ ਗੀ ਵੀ ਪੂਰਾ ਜਿਹੜਾ ਦੋਸਤੋ ਥਣ ਲੇਵਾ ਚੰਗਾ ਬਣਾਇਆ। ਤੇ ਬਾਕੀ ਰਣਜੀਤ ਵੀਰੇ, ਕੀ ਮਿਲਕ ਦੀ ਕਪੈਸਿਟੀ ਕੋਈ ਘਰ ਵਾਲਿਆਂ ਦੱਸਿਆ ਕੋ?
ਵੀਰ ਜੀ, ਉਹਨਾਂ ਨੇ ਆਪਾਂ ਨੂੰ ਕਿਹਾ ਵੀ ਅਸੀਂ ਤੇਰਾਂ ਕਿਲੋ ਇਹਦੇ ਤੇ ਪਹਿਲਾਂ ਪਲੂਣ ਦੇ ਚੋਇਆ।
ਹਾਂਜੀ।
ਤੇ ਗਾੜੀ ਵੇਖੋ ਹੁਣ ਇਹ ਆਪਾਂ ਜਿੰਨਾ ਬਾਕੀ ਤਾਂ ਆਪਾਂ ਜਿੰਨੀਆਂ ਮੱਝਾਂ ਵਿੱਚ ਚਵਾ ਕੇ ਦਿੰਦੇ ਰਹੇ, ਤੁਹਾਨੂੰ ਵੀ ਪਤਾ ਵੀਡੀਓ ਦੇ ਵਿੱਚ ਵੀਰਾਂ ਨੇ ਵੇਖ ਲੈਣਾ।
ਹੂੰ ਬਿਲਕੁਲ।
ਇਹ ਹੁਣ ਵੀਰਾਂ ਦੇ ਸਾਹਮਣੇ ਹੀ ਜੋ ਜਿਹਨੇ ਦੁੱਧ ਦਿੱਤਾ ਨਹੀਂ ਤੇ ਕਿੰਨੇ ਦੇਣਾ।
ਹਾਂ ਬਿਲਕੁਲ। ਆਹ ਵੇਖੋ ਦੋਸਤੋ, ਉਲਟ ਬਹਿਣੀ ਵਾਲੇ ਪਾਸੇ ਤੋਂ ਆਹ ਥਣ ਚੈੱਕ ਕਰੋ, ਬਿਲਕੁਲ ਮੁੱਠੀ ਵਾਲਾ ਥਣ ਆ। ਤੇ ਗੈਬ ਅੰਤਰ ਜਿਹੜਾ ਨਾਰਮਲੀ ਤੁਹਾਨੂੰ ਸਮਝ ਆ ਜਾਣਾ ਦੋਸਤੋ, ਇੱਕ ਸਾਈਡ ਤੋਂ ਵੇਖੀਏ ਤੇ ਜਿਹੜੇ ਸੱਜੇ ਬਹਿਣੇ ਵਾਲੇ ਪਾਸੇ ਆ, ਬਹਿਣੀ ਵਾਲੇ ਪਾਸੇ ਉਹ ਥਣ ਲੁੱਕ ਜਾਂਦੇ ਆ, ਠੀਕ ਆ। ਤੇ ਥਣ ਵੀ ਚੰਗਾ ਬਰਾਬਰ ਤਾਂ ਪੂਰੀ ਆ। ਤੇ ਰਣਜੀਤ ਬਾਈ ਖੁੱਲ੍ਹ ਗਏ ਇਹਨੂੰ, ਠੀਕ ਆ, ਖੋਲ ਕੇ ਤੋਰ ਕੇ ਤਾਂ ਆਪਾਂ ਤੁਹਾਨੂੰ ਦਿਖਾਉਣੇ ਆ ਦੋਸਤੋ। ਪਸ਼ੂ ਜਿਹੜਾ ਇਸ ਕਿੱਲੇ ਦੇ ਉੱਪਰੋਂ ਤੁਹਾਨੂੰ ਮੋਸਟਲੀ ਚੰਗਾ ਹੀ ਮਿਲਦਾ ਪਸ਼ੂ ਹਰ ਹੋਰ ਆਪਾਂ ਹੋਰ ਵੀ ਜਿਹੜੇ ਘਰੋਂ ਪਾਈ ਦੀਆਂ ਵੀਡੀਓ ਜਿੰਨੇ ਵੀ ਆ, ਚੰਗੇ ਪਸ਼ੂ ਵੀ ਮਿਲਦੇ ਆ, ਠੀਕ ਆ। ਤੇ ਵੀਰ ਜਿਹੜੇ ਅੱਗੇ ਲੈ ਜਾਂਦੇ ਆ ਤਕਰੀਬਨ ਇੱਕ ਵਾਰੀ ਫੇਰ ਆਉਂਦੇ ਚੱਲ ਕੇ, ਤੇ ਹੋਰ ਵੀ ਕਿਸੇ ਭੈਣ ਭਰਾ ਨੇ ਖਰੀਦਣਾ ਹੁੰਦਾ ਉਹਨਾਂ ਨੂੰ ਵੀ ਜਿਹੜੇ ਆ ਚੇਚੇ ਤੌਰ ਤੇ ਜਿਹੜਾ ਦੋਸਤੋ ਇੱਥੇ ਆ ਕੇ ਦਵਾ ਕੇ ਵੀ ਲੈ ਕੇ ਜਾਂਦੇ ਆ ਪਸ਼ੂ। ਆਹ ਵੇਖੋ ਜੀ, ਠੀਕ ਆ, ਥਣ ਲੇਵਾ ਬਹੁਤ ਜ਼ਿਆਦਾ ਖੂਬਸੂਰਤ ਆ ਤੇ ਪੱਧਰ ਜਿਹੜਾ ਦੋਸਤੋ ਲੇਵਾ ਹੈਗਾ, ਠੀਕ ਆ। ਲਓ ਵੀ ਦੋਸਤੋ, ਠੀਕ ਆ, ਪਸੰਦ ਆਊਗੀ ਚੀਜ਼ ਤੁਹਾਨੂੰ, ਇੱਕ ਵਾਰੀ ਘਰੇ ਵਿਜ਼ਿਟ ਕਰਕੇ ਅੱਖੀਂ ਕੱਢ ਲਿਓ, ਚੰਗੀ ਆ ਚੀਜ਼। ਤੇ ਰਣਜੀਤ ਭਾ, ਕਿੰਨਾ ਕੁ ਮੁੱਲ ਵੀਰੇ, ਡਿਮਾਂਡ ਕੀ ਫਿਰ?
ਵੀਰ ਜੀ, ਮੁੱਲ ਇਹਦਾ ਪਹਿਲਾਂ ਤਾਂ ਮੈਂ ਬੇਨਤੀ ਕਰਨੀ ਵੀਰਾਂ ਨੂੰ ਵੀ ਮੈਂ ਵੀਰਾਂ ਨੂੰ ਇਹ ਕਿਹਾ ਸੀ ਵੀ ਮੈਂ ਚੌਦਾਂ ਕਿੱਲੋ ਵਾਲੀਆਂ, ਪੰਦਰਾਂ ਕਿੱਲੋ ਵਾਲੀਆਂ ਤੁਹਾਨੂੰ ਨੱਬੇ ਤੋਂ ਅੰਦਰ ਹੀ ਦਊਂਗਾ।
ਹਾਂਜੀ ਹਾਂਜੀ।
ਤੇ ਥੋੜ੍ਹਾ ਜਿਹਾ ਵੀਰ ਜੀ ਇਹ ਆ ਵੀ ਡੰਗਰ ਪੰਦਰਾਂ ਵੀਹ ਹਜ਼ਾਰ ਚੜ੍ਹ ਗਿਆ।
ਹੂੰ
ਡੰਗਰ ਹੁਣ ਪੰਦਰਾਂ ਵੀਹ ਪਿੰਡ ਫਿਰੀਏ ਤੇ ਇੱਕ ਅੱਧਾ ਨਿਕਲਦਾ, ਪਰ ਫਿਰ ਵੀ ਆਪਾਂ ਜਿਹੜਾ ਸੋਇਆ ਡੰਗਰ ਆ ਉਹ ਨੱਬੇ ਤੋਂ ਅੰਦਰ ਹੀ ਦੇਵਾਂਗੇ।
ਜੀ। ਹਾਂਜੀ।
ਇਹ ਵੀ ਜੀ ਝੋਟੀ ਕੋਈ ਜ਼ਿਆਦਾ ਚੰਗੀ ਮੈਨੂੰ ਲੱਗੀ, ਕੋਈ ਮੈਨੂੰ ਵੀ ਜਾਪਦਾ ਵੀ ਇਹ ਸੋਲਾਂ ਤੋਂ ਸਤਾਰਾਂ ਦੇ ਲਾਗੇ ਚੱਲੂਗੀ, ਤੇ ਇਹ ਕਰਕੇ ਇਹਦਾ ਥੋੜ੍ਹਾ ਜਿਹਾ ਅਪ ਹੋਣਾ ਪਿਆ ਮੈਨੂੰ ਵੀ।
ਹਾਂ ਹਾਂ। ਅੱਛਾ, ਕਿੰਨਾ ਕੱਪ ਹੋ ਗਿਆ ਬਾਈ ਰਣਜੀਤ? ਕਰ ਦੋ ਬਈ।
ਇਹਦਾ ਵੀਰ ਜੀ ਮੁੱਲ ਹੈ ਪਚਾਨਵੇਂ, ਬਾਕੀ ਉਹ ਚੋਂ ਮਾਣ ਤਾਣ ਵੀਰਾਂ ਦਾ ਕਰਾਂਗੇ।
ਪਚਾਨਵੇਂ ਹੈ। ਹਾਂ, ਮੈਂ ਨਾ ਫਿਰ ਵੀ ਨੱਬੇ ਦੇ ਆਸ-ਪਾਸ ਹੀ ਰੱਖੀ ਆ ਗੱਲ।
ਹਾਂ ਹਾਂਜੀ ਵੀਰ ਜੀ, ਆਸ-ਪਾਸ ਹੀ ਰੱਖੀ ਆ, ਮੈਨੂੰ ਵੀ ਪਤਾ ਝੋਟੀ ਲੱਖੋਂ ਬਾਹਰ ਵਿਕਦੀ ਆ, ਤੇ ਪਰ ਮੈਂ ਵੀਰ ਜੀ ਜਿਹੜਾ ਵਾਅਦਾ ਕੀਤਾ ਉਹਨਾਂ ਲੋਕਾਂ ਨਾਲ ਉਹ ਤੋਂ ਮੈਂ ਵੀਰ ਜੀ ਭੱਜਦਾ ਨਹੀਂ।
ਜੀ ਜੀ ਬਿਲਕੁਲ। ਹਾਂ
ਮੈਨੂੰ ਵੀ ਪਤਾ ਵੀ ਝੋਟੀ ਲੱਖ ਤੋਂ ਬਾਹਰ ਆ। ਮੈਨੂੰ ਨਾ ਅੱਗੇ ਮੈਂ ਝੋਟੀ ਜਿਹੜੀ ਪਿੱਛੇ ਵੇਚੀ ਉਹ ਮੇਰੇ ਕੋਲ ਇੱਕ ਲੱਖ ਅੱਠ ਹਜ਼ਾਰ ਦੀ ਵਿਕੀ, ਤੇ ਮੈਨੂੰ ਦੋ ਵਪਾਰੀਆਂ ਦਾ ਫੋਨ ਆਇਆ ਸੀ ਵੀ ਤੁਹਾਨੂੰ ਵੇਚਣੀ ਨਹੀਂ ਆਉਂਦੀ।
ਹਾਂ ਹਾਂ। ਹੂੰ
ਮੈਂ ਕਿਹਾ ਮੈਨੂੰ ਲੈਣੀ ਆਉਂਦੀ ਆ, ਮੈਨੂੰ ਵੇਚਣੀ ਵਾਕਈ ਨਹੀਂ ਆਉਂਦੀ।
ਹੂੰ
ਉਹ ਮੈਂ ਕਿਹਾ ਵੀ ਮੈਂ ਲੋਕਾਂ ਨਾਲ ਵਾਅਦਾ ਕੀਤਾ, ਚਲੋ ਮੈਨੂੰ ਮੈਂ ਕਿਹਾ ਮੈਨੂੰ ਲੈਣੀ ਆਉਂਦੀ, ਮੈਂ ਮਹਿੰਗੇ ਤੋਂ ਹੀ ਲੈ ਲੈਂਦਾ।
ਹੂੰ ਹੂੰ
ਬਾਕੀ ਵੀਰ ਜੀ ਹੁਣ ਤੁਹਾਡੇ ਸਾਹਮਣੇ ਹੀ ਆ ਇਹਦੀਆਂ ਝੋਟੀਆਂ ਦੇ ਰੇਟ।
ਹੂੰ
ਇੱਕ ਵਪਾਰੀਆਂ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ, ਹਰੇਕ ਵਪਾਰੀ ਕਹਿ ਦਿੰਦਾ ਫਲਾ ਇੰਨੇ ਝੋਟੀ ਦਾ ਕੋਈ ਡੇਢ ਮੰਗਦਾ, ਕੋਈ ਸਵਾ, ਅਸੀਂ ਇੰਨਾ ਕਰਦੇ। ਭਾਜੀ ਆਪਾਂ ਆਪਣੀ ਪਹੁੰਚ ਵੇਖਣੀ ਆ, ਆਪਾਂ ਕੀ ਲਿਆ ਵਾ।
ਆਪਣੀ ਪਹੁੰਚ ਆਪਣੀ ਖਰੀਦ ਵੇਖਣੀ ਆਪਾਂ ਨੂੰ, ਕੋਈ ਜ- ਉਹਨੇ ਜਾਇਜ਼ ਭਾਅ ਮਿਲੀ ਆਪਾਂ ਉਹਨਾਂ ਕੀ ਆ।
ਹਾਂ, ਬਾਕੀ ਆਪਾਂ ਵੀਰ ਜੀ ਇਹ ਡੇਅਰੀਆਂ ਵਾਲੇ ਆਪਣੇ ਕੋਲ ਇੰਨਾ ਹੁਣ ਗਾਹਕੀ ਆ ਨਾ, ਰੋਜ਼ ਦੀਆਂ ਮੱਝਾਂ ਆਪਾਂ ਨੂੰ ਦੋ ਮੰਗਦੇ ਆ, ਆਪਾਂ ਨੂੰ ਨਾਲ ਸਰਵਿਸ ਦਾ ਕੰਮ ਥੋੜ੍ਹਾ ਜਿਹਾ ਔਖਾ ਵਾ।
ਹਾਂਜੀ ਹਾਂਜੀ ਹਾਂਜੀ
ਬਾਕੀ ਮੈਂ ਵੀਰਾਂ ਨੂੰ ਚਲੋ ਮੈਂ ਸਾਰਿਆਂ ਨੂੰ ਡੰਗਰ ਤੇ ਸਾਰਿਆਂ ਨਾਲ ਭੁਗਤਦਾ ਦਿੰਦਾ। ਇੱਕ ਥੋੜ੍ਹੀ ਬੇਨਤੀ ਹੈ ਵੀ ਵੀਰ ਜੀ ਮੱਝਾਂ ਮੇਰੀਆਂ ਮੈਨੂੰ ਪਤਾ ਘੰਟੇ 'ਚ ਵਿਕ ਜਾਂਦੀਆਂ, ਮੁੜ ਕੇ ਮੈਨੂੰ ਵੀਰ ਫੋਨ ਕਰਦੇ ਰਹਿੰਦੇ ਆ ਹੁਣ ਕਿੱਦਣ ਹੁਣ ਕਿੱਦਣ।
ਬਿਲਕੁਲ ਜੀ।
ਵੀਰ ਜੀ ਮੈਨੂੰ ਹਫ਼ਤਾ ਦਿਆ ਕਰੋ, ਹਫ਼ਤੇ ਹਫ਼ਤਾ ਤਾਂ ਲੱਗ ਹੀ ਜਾਂਦਾ ਮੈਨੂੰ ਵੀਰ ਜੀ ਇਹ।
ਹੂੰ ਹੂੰ ਪਸ਼ੂ ਚੰਗਾ ਲਿਆਉਣਾ, ਮਤਲਬ ਇਹ ਵੀ ਬਾਈ ਰਣਜੀਤ ਜੇ ਉਵੇਂ ਦੇ ਜੋੜਨੇ ਹੁਣ ਤਾਂ ਭਾਵੇਂ ਇੱਥੇ ਅੱਠ ਸੱਤ ਖਿਲਾਰ ਲਈਏ।
ਹਾਂ, ਗਾਹਕ ਲੱਭਦੇ ਲੱਭਦੇ ਮੈਂ ਵੀਰ ਜੀ ਆਪਦੇ ਪਿੰਡੋਂ ਫੜਨਾ ਵਪਾਰੀ ਕੋਲੋਂ, ਮੈਂ ਫੜ ਕੇ ਤੇ ਸਵੇਰੇ ਸੱਦਣਾ ਵੀ ਵੀਰ ਜੀ ਆ ਜਾਓ ਡੰਗਰ ਆ ਗਏ ਆ, ਪਰ ਨਹੀਂ ਆਪਾਂ ਉਹ ਕੰਮ ਨਹੀਂ ਜੀ ਕਰਨਾ, ਆਪਾਂ ਆਪਣੀ ਖਰੀਦ ਦੇਵਾਂਗੇ।
ਹਾਂ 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 ਬਿਲਕੁਲ ਦੋਸਤੋ, ਪਚਾਨਵੇਂ ਹਜ਼ਾਰ ਵੀਰ ਦਾ ਮੁੱਲ ਆ, ਠੀਕ ਆ, ਪਚਾਨਵੇਂ ਹਜ਼ਾਰ, ਕਿਉਂਕਿ ਐਡੀ ਵੱਡੀ ਜਿਹੜੀ ਮੱਝ ਆ ਜਾਂ ਝੋਟੀ ਮੰਨ ਲਓ ਵੀ ਆਪਾਂ ਘਰੇ ਆ ਕੇ ਵੇਖੀਏ ਤੇ ਆਪਾਂ ਨੂੰ ਪਤਾ ਵੀ ਅੱਜ ਜਿਹੜਾ ਬਾਜ਼ਾਰ ਤੇਜ਼ ਆ ਪੂਰਾ, ਵੀ ਮੱਠਾ ਨਹੀਂ ਕੋਈ ਹੈਗਾ। ਇਹਨਾਂ ਦਿਨਾਂ ਦੇ ਵਿੱਚ ਥੋੜ੍ਹਾ ਤੇਜ਼ੀ ਹੋ ਜਾਂਦੀ ਆ। ਅੱਜ ਨਵਾਂ ਸਾਲ ਨਹੀਂ ਕੋਈ ਹੈਗਾ ਵੀ ਇਹਨਾਂ ਦਿਨਾਂ ਦੇ ਵਿੱਚ ਕੋਈ ਅੱਜ ਪਹਿਲਾ ਸਾਲ, ਹਰ ਸਾਲ ਆਉਂਦੇ ਸਾਲ ਜਿਹੜਾ ਪਿੱਛੇ ਬੀਤ ਗਏ ਜਾਂ ਸਾਲ ਤੇਜ਼ੀ ਹੋ ਜਾਂਦੀ ਹੈ ਪਸ਼ੂਆਂ ਦੀ, ਕਿਉਂਕਿ ਸੂਆ ਘੱਟ ਜਾਂਦਾ, ਠੀਕ ਆ, ਤੇਜ਼ੀ ਹੋ ਜਾਂਦੀ ਆ ਉਹਦੇ।
ਬਾਕੀ ਆਪਣਾ ਆਪਾਂ ਵੀਰ ਕਈ ਡੇਅਰੀ ਵਾਲੇ ਆਪਣੇ ਕੋਲ ਆ ਜਿਹੜੇ ਉਹਨਾਂ ਦੇ ਉਹ ਆਂਦੇ ਅਸੀਂ ਕੰਮ ਕਰਦੇ ਹਾਂ, ਆਪਾਂ ਡੰਗਰ ਲੈ ਕੇ ਉਹਨਾਂ ਨੂੰ ਆਪਾਂ ਵਪਾਰ ਲੈਣ ਤੇ ਲਾਤਾ ਜੀ, ਉਹ ਖੜ ਕੇ ਨਾਲ ਇੱਕ ਅੱਧੀ ਵੇਚ ਲੈਂਦੇ ਜੀ।
ਹੂੰ ਵੇਚ ਲੈਂਦੇ ਆ।
ਉਹਨਾਂ ਨੂੰ ਇਹ ਬੜਾ ਹੋ ਗਿਆ ਵੀ ਤੇਰਾਂ ਚੌਦਾਂ ਕਿੱਲੋ ਆਣਗੇ ਸਾਨੂੰ ਨੱਬੇ ਦੇ ਅੰਦਰ ਮਿਲਣੀਆਂ। ਚਲੋ ਵੀਰ ਜੀ ਆਪਾਂ ਨੂੰ ਵੀ ਮਿਲਦਾ ਡੰਗਰ, ਐਵੇਂ ਕਹੀ ਜੀ ਵੀ ਮੈਂ ਕੋਲੋਂ ਪਾ ਕੇ ਦਿੰਦਾ, ਕੋਲੋਂ ਕੋਈ ਨਹੀਂ ਜੇ ਪਾ ਕੇ ਦਿੰਦਾ, ਆਪਾਂ ਨੂੰ ਜੇ ਨਫਾ ਮਿਲਦਾ ਤੇ ਆਪਾਂ ਦਿੰਦੇ ਜੀ।
ਜੀ ਜੀ ਹੂੰ ਹੂੰ ਬਿਲਕੁਲ ਬਿਲਕੁਲ ਭਰਾ, ਠੀਕ ਆ। ਮੰਨ ਲਓ ਗੱਲ ਇਸ ਤਰ੍ਹਾਂ ਭਰਾਓ ਵੀ ਮੱਝ ਚੰਗੀ ਆ, ਤਿੱਪਣ ਤੁੱਪਣ ਦੇ ਵਿੱਚ ਤੁਸੀਂ ਆਪਦਾ ਵੇਖ ਲਿਓ, ਤਸੱਲੀ ਕਰ ਲਿਓ, ਕਿਉਂਕਿ ਅੱਗੇ ਵਪਾਰ ਦਾ ਕੰਮ ਆ।
ਬਾਕੀ ਆਪਾਂ ਕੋਈ ਨਹੀਂ ਵੀਰ ਜੀ, ਆਪਾਂ ਚਿੱਪ ਕੇ ਵਿਖਾ ਦਾਂਗੇ ਵੀਰਾਂ ਨੂੰ ਵੀਰ ਵੀ ਤੇ ਆਪਾਂ ਐਂਡ ਤੇ ਵਿਖਾ ਦਿਆਂਗੇ ਚੀਜ਼।
ਹਾਂ, ਤੁਹਾਨੂੰ ਐਂਡ 'ਤੇ ਜਿਹੜਾ ਵਿਖਾ ਦਾਂਗੇ, ਚਿੱਪ ਕੇ ਵਿਖਾ ਦਾਂਗੇ ਦੋਸਤੋ, ਚਾਰੇ ਥਣ ਪਾਸ ਹੋ ਜਾਣਗੇ। ਕਿਸੇ ਵੀਰ ਦੇ ਜੇਕਰ ਦੂਰ ਦੁਰਾਡੇ ਬੈਠੇ ਦੇ ਮਨ 'ਚ ਕੋਈ ਡਾਊਟ ਨਾ ਰਹਿ ਜਾਏ, ਜੇ ਖਰੀਦਣੀ ਚਾਹੁੰਦੇ ਔਨਲਾਈਨ ਤਾਂ ਖਰੀਦ ਸਕਦੇ ਹੋ। ਚੰਗੀ ਹੈਗੀ ਆ, ਪੁੱਠੇ ਪਾਠੇ ਦੀ ਚੌੜਾਈ ਬਹੁਤ ਜ਼ਿਆਦੀ ਹੈ, ਬਾਕੀ ਪੰਡਾ ਪਾਈ ਫਿਰਦੀ ਹੈ ਕਰਮਾਂ ਵਾਲੀ। ਬਾਕੀ ਜਿਹੜਾ ਦੁੱਧ ਅੱਗੇ ਦੋਸਤੋ ਸੇਵਾ ਦਾ ਹੋ ਸਕਦਾ ਵੀ ਤੁਸੀਂ ਸਮੁੰਦਰ ਆ ਵੀ ਕਿੰਨਾ ਕੁ ਜ਼ਿਆਦਾ ਹੋਰ ਵੱਧ ਵੀ ਲੈ ਸਕਦੇ ਹੋ, ਠੀਕ ਆ। ਅਤੇ ਬਾਕੀ ਸੋਹਣੀ ਆ ਝੋਟੀ, ਜਿੰਨੀ ਵੀ ਹੈਗੀ ਕਹਿ ਲਓ ਉਨੀ ਥੋੜ੍ਹੀ ਆ। ਇਸ ਤੋਂ ਬਾਅਦ ਅਗਲੀ ਜਿਹੜੀ ਮੱਝ ਦੋਸਤੋ ਆਪਾਂ ਤੁਹਾਨੂੰ ਦਿਖਾਉਣੀ ਆ, ਇਹ ਵੀ ਤਕਰੀਬਨ ਸੂਆ ਪੁੱਛ ਰਹੇ ਨੇ ਵੀਰ ਤੋਂ, ਤਾਜ਼ੀ ਸੂਈ ਲੱਗਦੀ ਆ। ਵੀਰ ਰਣਜੀਤ, ਕਿੰਨਵਾਂ ਸੂਆ ਸੂਈ ਆ?
ਵੀਰ ਜੀ ਆਪਾਂ ਦੂਜਾ ਕਰਕੇ ਲਈ ਜੀ, ਬਾਕੀ ਵੀਰਾਂ ਦੀ ਆਪੋ ਆਪਣੀ ਸਮਝ ਆ।
ਹਾਂਜੀ ਹਾਂਜੀ
ਤੇ ਇਹ ਵੀਰ ਜੀ ਸੂਈ ਨੂੰ ਅੱਜ ਅੱਠ ਦਸ ਦਿਨ ਹੋ ਗਏ ਜੀ, ਇਹਦੇ ਮਗਰ ਮਗਰ ਇਹਦੇ ਮਗਰ ਕੱਟੀ ਜੀ।
ਅੱਠ ਦਸ ਦਿਨ ਹੋ ਗਏ ਆ ਤੇ ਦੂਜਾ ਸੂਆ ਵੀਰਾਂ ਦਾ ਮੰਨ ਕੇ ਆਪਾਂ ਲਈ ਤੇ ਅੱਠ ਦਸ ਦਿਨ ਦਾ ਸਮਾਂ ਹੋ ਗਿਆ ਸੂਈ ਨੂੰ। ਆਹ ਮਗਰ ਬੱਚਾ ਜਿਹੜਾ ਹੈਗਾ ਫੀਮੇਲ ਕਾਫ ਆ, ਕੱਟੀ ਆ ਨੀਲੀ ਰਾਵੀ ਦੀ, ਠੀਕ ਆ। ਬੱਗੀ ਮੋਸ਼ਨ ਆਸ ਇੱਕ ਬੰਨੇ ਹੈਗੀ ਆ, ਅੱਖ ਜਿਹੜੀ ਬਿੱਲੀ ਮਣਕੀ ਅੱਖ, ਮੱਥਾ ਬੱਲਾ ਦੋਸਤੋ। ਮਗਰਲੇ ਪੈਰ ਜਿਹੜੇ ਆ ਧੋਤੇ ਆ ਕੱਟੀ ਦੇ, ਅਗਲੇ ਪੈਰ ਕਾਲੇ ਆ, ਠੀਕ ਆ। ਤੇ ਬਾਕੀ ਆਪਾਂ ਤੁਹਾਨੂੰ ਖੋਲ ਕੇ ਤੋੜ ਕੇ ਦਿਖਾਉਣੇ ਆ ਝੋਟੀ। ਲਿਆਓ ਵੀਰ ਜੀ, ਆਹ ਕਰਿਓ ਚੈੱਕ ਮਾੜਾ ਜਿਹਾ, ਠੀਕ ਆ। ਲੰਬਾਈ ਲੰਬੂਈ ਵੇਲ ਦੀ, ਇਹ ਵੀ ਝੋਟੀ ਕਾਫੀ ਲੰਬੀ ਆ, ਠੀਕ ਆ। ਤੇ ਦੁੱਧ ਮਿਲਕਿੰਗ ਆਪਾਂ ਵੀਰ ਤੋਂ ਪੁੱਛਾਂਗੇ, ਇੱਕ ਵਾਰੀ ਤੁਹਾਨੂੰ ਤੋਰਾ ਤੋਰ ਕੇ ਆਪਾਂ ਚੰਗੀ ਤਰ੍ਹਾਂ ਦਿਖਾ ਦਈਏ, ਠੀਕ ਆ। ਤੇ ਪੱਧਰ ਜਿਹੜਾ ਲੇਵਾ ਹੈਗਾ ਦੋਸਤੋ, ਬੇਸ਼ੱਕ ਤੁਸੀਂ ਵੀਡੀਓ ਦੇ ਵਿੱਚ ਚੰਗੀ ਤਰ੍ਹਾਂ ਦੇਖ ਲਿਓ, ਇੱਕ ਵੀਡੀਓ ਨੂੰ ਦੋ ਵਾਰੀ ਵੇਖ ਲਿਆ ਕਰੋ, ਠੀਕ ਆ। ਜੇਕਰ ਨਹੀਂ ਕੋਈ ਚੀਜ਼ ਸਮਝ ਲੱਗਦੀ, ਉਸ ਤੋਂ ਬਾਅਦ ਜਿਹੜਾ ਮਾਲਕ ਦੇ ਨਾਲ ਤੁਸੀਂ ਸੰਪਰਕ ਕਰ ਲਿਆ ਕਰੋ।
ਠੀਕ ਆ ਰਣਜੀਤ ਵੀਰੇ, ਨੌ ਕੁ ਦਿਨ ਹੋ ਗਏ ਤੇ ਫਿਰ ਦੁੱਧ ਹੁਣ ਕਿੰਨਾ ਚੱਲ ਰਿਹਾ ਸਹੀ ਜਿਹੜਾ?
ਵੀਰ ਜੀ, ਇਸ ਲਈ ਦੁੱਧ ਆ ਚੌਦਾਂ ਪਲੱਸ, ਆਪਾਂ ਤੇਰਾਂ ਕਿਲੋ ਦੀ ਗਾਰੰਟੀ ਦੇਵਾਂਗੇ ਵੀਰ ਆ।
ਅੱਛਾ ਜੀ।
ਪਹਿਲੀ ਗੱਲ ਤਾਂ ਆਪਣੇ ਤਾਂ ਅੱਜ ਤੱਕ ਕਿ ਤੁਹਾਨੂੰ ਵੀ ਪਤਾ, ਵੀਡੀਓ ਤੁਸੀਂ ਪਾਉਂਦੇ ਸੱਤ ਅੱਠ ਹੋ ਗਈਆਂ, ਆਪਣੇ ਅੱਜ ਤੱਕ ਧਾਰ ਨਹੀਂ ਮਾਰੀ ਗਏ ਨੇ।
ਬਿਲਕੁਲ ਬਿਲਕੁਲ ਜੀ ਬਿਲਕੁਲ।
ਪਰ ਆਪਾਂ ਵੀਰ ਜੀ ਬਾਲਟੀ ਵਾਲੇ ਦੇ ਪੈਸੇ ਲਵਾਂਗੇ, ਦੂਜੇ ਦੇ ਨਹੀਂ। ਆਪਾਂ ਹੁਣ ਚਲੋ ਚੋਣ ਸਾਢੇ ਛੇ ਦਾ ਟਾਈਮ ਚੋਣੇ, ਹੁਣ ਸਾਢੇ ਚਾਰ ਹੋਏ, ਆਪਾਂ ਹੁਣ ਇਹਨੂੰ ਚਵਾਈ ਕਰਕੇ ਵਿਖਾ ਦਿੰਦੇ।
ਹਾਂ ਬਈ ਯਾਰ ਰਣਜੀਤ, ਇੱਕ ਤੇਰੇ ਇੱਥੇ ਆ ਕੇ ਇਹ ਗੱਲਬਾਤ ਵੇਖਣ ਚ ਆਈ ਆ ਵੀ ਬਾਈ ਰਾਜ ਆਏ ਆ ਵੀ ਗੱਲ ਵੀ ਇਹ ਮਹੀਨੇ ਤੱਕ ਪੀਕ ਲੈਵਲ ਤੇ ਪੰਦਰਾਂ ਚਵਾ ਦੂਗੀ, ਸੋਲਾਂ ਚਵਾ ਦੂ, ਉਹ ਕੰਮ ਨਹੀਂ ਵੀ ਜਿਹੜਾ ਅੱਜ ਹੈਗਾ ਉਹੀ ਮੌਜੂਦਾ।
ਹਾਂਜੀ ਵੀਰ ਜੀ, ਅੱਜ ਜਿਹੜਾ ਅੱਜ ਚੋਂਦਾ ਆਪਾਂ ਅੱਜ ਦੇਵਾਂਗੇ, ਉਹਦੀ ਗਾਰੰਟੀ ਦੇਵਾਂਗੇ।
ਹਾਂ ਹਾਂਜੀ ਹਾਂਜੀ
ਇਹ ਨਹੀਂ ਆ ਵੀ ਇਹ ਹੁਣ ਮੈਲਾ ਮਾਰ ਕੇ ਵੀਹਾਂ ਦਿਨਾਂ ਨੂੰ ਤੇ ਮੈਂ ਕਹਿਦਾ ਵੀ ਇਹ ਅਠਾਰਾਂ ਕਰ ਜੂਗੀ। ਵੀਰ ਜੀ, ਮੈਂ ਉਹਦੀ ਗਾਰੰਟੀ ਨਹੀਂ ਜੀ ਲੈਣਾ, ਮੈਂ ਜਿਹੜਾ ਬਾਲਟੀ ਉਹਦੇ ਰੁਪਈਏ ਲਊਂਗਾ।
ਬਿਲਕੁਲ ਜੀ ਬਿਲਕੁਲ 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 ਬਿਲਕੁਲ। ਇਹ ਗੱਲ ਜਿਹੜੀ ਬਾਈ ਰਣਜੀਤ ਦੀ ਸਹੀ ਹੈਗੀ ਹੈ, ਠੀਕ ਆ। ਜੋ ਭਾਂਡੇ ਬਰਤਨ 'ਚ ਬਾਲਟੀ 'ਚ ਪਾ ਲੈਣਾ ਤੁਸੀਂ ਚੁਆਈ ਕਰਕੇ, ਉਹਦੀ ਜਿਹੜੀ ਦੋਸਤੋ ਤਸੱਲੀ ਆ, ਉਹਦੀ ਤਸੱਲੀ ਵੀਰ ਦੇਊਗਾ ਵੀ ਅੱਜ ਭਾਈ ਇੰਨਾ ਚੋਲੋ ਆ ਕੇ, ਠੀਕ, ਉਸ ਅਕੋਰਡਿੰਗ ਜਿਹੜਾ ਮੁੱਲ ਹੋਊਗਾ, ਠੀਕ ਆ। ਤੇ
ਆਪਾਂ ਬੱਚਿਆਂ ਨੂੰ ਵਿਖਾ ਦਿੰਦੇ ਵੀਰ,
ਆ ਕਰਿਓ ਜੀ, ਬੱਚਾ ਜਿਹੜਾ ਦੋਸਤੋ ਛੱਡ ਦਿੱਤਾ। ਹਜੇ ਟਾਈਮ ਤੁਸੀਂ ਨੋਟ ਕਰ ਲਿਓ, ਠੀਕ ਆ ਜੀ। ਟਾਈਮ ਤੋਂ ਪਹਿਲਾਂ ਆਪਾਂ ਚੁਆਈ ਕਰਨ ਲੱਗੇ ਆ, ਬੇਸ਼ੱਕ ਚਾਰ ਵੱਜ ਕੇ ਪੰਜਾਹ ਮਿੰਟ ਦਾ ਸਮਾਂ ਹੈ, ਠੀਕ ਆ, ਸ਼ਾਮ ਦਾ। ਅਤੇ ਚੁਆਈ ਨੋਰਮਲੀ ਜੇਕਰ ਦੇਖੀਏ ਤਾਂ ਛੇ ਤੋਂ ਛੇ ਵੀ ਹੁੰਦੀ ਆ, ਠੀਕ ਆ। ਕੋਈ ਸੱਤ ਵਜੇ, ਸਾਢੇ ਸੱਤ ਵੀ ਵੀਰ ਕਰਦੇ ਆ, ਸਾਢੇ ਛੇ ਕਰਦੇ ਆ, ਪਰ ਆਪਾਂ ਜਿਹੜਾ ਬੱਚਾ ਛੱਡ ਦਿੱਤਾ, ਕੱਟੀ ਆ, ਫੀਮੇਲ ਆ। ਅਤੇ ਧਾਰ ਧੂਰ ਦੀ ਆਪਾਂ ਬਿਲਕੁਲ ਤਸੱਲੀ ਨਾਲ ਤੁਹਾਨੂੰ ਦਿਖਾ ਦੇਣੀ ਆ ਕੋਲੋਂ। ਉਸ ਤੋਂ ਬਾਅਦ ਤੁਰੰਤ ਤੁਸੀਂ ਜਿਹੜਾ ਸੌਦਾ ਕਰ ਲਿਓ, ਠੀਕ ਆ। ਘਰੇ ਵਿਜ਼ਿਟ ਕਰ ਲਿਓ, ਤਸੱਲੀਆਂ ਤੁਹਾਡੀਆਂ ਆਪਦੀਆਂ ਵੀ ਹੈਗੀਆਂ, ਆਪ ਵੀ ਕਰ ਲਿਓ। ਚਲੋ।
ਵਿਖਾ ਦੋ।
ਡੇਢ ਕਿਲੋ ਤੱਕ ਗਾੜ ਤਾਂ ਹੋਊਗੀ, ਪੌਣੇ ਦੋ ਕਿਲੋ ਹੋਏਗੀ, ਦੋ ਤੋਂ ਉੱਪਰ ਹੈ।
ਵੀਰ ਜੀ ਜ਼ਿਆਦੀ ਆ, ਦੋ ਤੋਂ ਉੱਪਰ ਹੀ ਹੋਊ। ਹਾਂਜੀ, ਵਿਖਾ ਦਿਓ ਘਰ।
ਹਾਂਜੀ, ਆ ਦਿਖਾਓ। ਆਹ ਅਗਲੇ ਥਣਾਂ ਦਾ ਜਿਹੜਾ ਦੁੱਧ ਆ ਦੋਸਤੋ, ਹੁਣ ਚਵਾਈ ਜਿਹੜੀ ਹੋ ਗਈ ਆ, ਹੁਣ ਮਗਰਲੇ ਥਣਾਂ ਦੀ ਆਪਾਂ ਚਵਾਈ ਤੁਹਾਨੂੰ ਦਿਖਾ ਦਿੰਦੇ ਹਾਂ। ਹਾਂਜੀ,
ਬਾਕੀ ਰੂਮ ਨੂੰ ਵੀ ਖੋਲੀ,
ਬਿਲਕੁਲ ਜੀ।
ਇਹ ਨਹੀਂ ਵੀ ਜਿਹੜਾ ਮਰਜ਼ੀ ਬਹਿ ਜੇ, ਆਪਣੇ ਡੰਗਰ ਦਾ ਤੁਹਾਨੂੰ ਪਤਾ ਹੀ ਹੈ, ਵੇਖਿਓ ਮਤਲਬ ਜੱਗ ਨੂੰ।
ਛੱਡ ਦੇ ਬੱਚੇ ਨੂੰ, ਕੋਈ ਨਹੀਂ।
ਠੀਕ ਹੈ। ਸੋ ਦੋਸਤੋ, ਬਿਲਕੁਲ ਚਾਰ ਵੱਜ ਕੇ ਪਚਵੰਜਾ ਮਿੰਟ ਤੇ ਜਿਹੜੀ ਆਪਾਂ ਅੱਜ ਪੰਜ ਮਾਰਚ ਨੂੰ ਖਾਲੀ ਕਰਤੀ ਹੈ। ਜੇਕਰ ਆਪਾਂ ਵੀਡੀਓ ਸ਼ਾਮ ਨੂੰ ਛੇ ਵਜੇ ਅਪਲੋਡ ਕਰਦੇ ਹਾਂ ਤਾਂ ਤੁਸੀਂ ਸਵੇਰ ਉਸ ਹਿਸਾਬ ਕਿਤਾਬ ਨਾਲ ਜਿਹੜੀ ਚੁਆਈ ਹੈ ਡੱਕ ਸਕਦੇ ਹੋ, ਠੀਕ ਆ। ਇੱਕ ਟਾਈਮ ਮੈਂ ਦਿਖਾਤੀ ਆ, ਬਾਕੀ ਤੁਸੀਂ ਆਪਦਾ ਹੱਕ ਸਮਝ ਕੇ ਮਾਰਨਿੰਗ ਦੀ ਚੁਆਈ ਡੱਕ ਸਕਦੇ ਹੋ ਜੇ ਪਹੁੰਚ ਕਰ ਸਕਦੇ ਹੋ। ਤਕਰੀਬਨ ਪੰਜ ਵਜੇ ਦਾ ਜਿਹੜਾ ਦੋਸਤੋ ਐਸਟੀਮੇਟ ਤੁਸੀਂ ਹੁਣ ਚੁਆਈ ਵੇਖ ਲਈ ਆ, ਪੰਜ ਵਜੇ ਹੋ ਸਕਦਾ ਵੀ ਮਾਰਨਿੰਗ ਜਿਹੜੀ ਚੁਆਈ ਕਰ ਲਓ ਟਾਈਮ ਟੂ ਟਾਈਮ, ਪਤਾ ਲੱਗ ਜੂਗਾ, ਠੀਕ ਹੈ ਜੀ। ਦੁੱਧ ਜਿਹੜਾ ਬਿਲਕੁਲ ਤੁਹਾਡੇ ਸਾਹਮਣੇ ਹੈ। ਇਸ ਤੋਂ ਬਾਅਦ ਇੱਕ ਜਿਹੜੀ ਪਹਿਲੇ ਨੰਬਰ 'ਤੇ ਆਪਾਂ ਤੁਹਾਨੂੰ ਮੱਝ ਦਿਖਾਈ ਹੈ ਦੋਸਤੋ, ਉਹ ਵੀ ਆਪਾਂ ਵੀਰ ਤੋਂ ਪੁੱਛ ਲਾਂਗੇ, ਜਿਹੜੀ ਉਹਦੀ ਆਪਾਂ ਤਸੱਲੀ ਦੇ ਨਾਲ ਤੁਹਾਨੂੰ ਤਿੱਪ ਕੇ ਹੁਣ ਦਿਖਾ ਦਿੰਦੇ ਹਾਂ, ਠੀਕ ਹੈ।
ਠੰਡਾ ਫੜੀ
ਤੇ ਵੀਰੇ ਉਸ ਮੱਝ ਦਾ ਮੁੱਲ ਕਿੰਨਾ ਝੋਟੀ ਦਾ ਜੀ?
ਉਹਦਾ ਮੁੱਲ ਵੀਰ ਜੀ ਸਤਾਸੀ ਹਜ਼ਾਰ ਰੁਪਈਆ।
ਸਤਾਸੀ ਆ, ਠੀਕ ਆ।
ਹਾਂਜੀ।
ਬਾਕੀ ਛੋਟ ਛੱਪਾ ਤਾਂ ਮੌਕੇ ਤਾਂ ਹੁੰਦਾ ਹੀ ਆ, ਠੀਕ ਆ।
ਹਾਂਜੀ, ਮੌਕੇ ਤੇ ਕਰ ਦਾਂਗੇ ਵੀਰ ਜੀ।
ਇਹਨੂੰ ਪਾ ਲਓ ਫਿਰ ਜੀ ਨਿਆਣਾ ਤੇ ਆਪਾਂ ਮਾੜਾ ਜਿਹਾ ਤਿੱਪ ਕੇ ਦਿਖਾ ਦਈਏ। ਆਹ ਦੇਖੋ ਜੀ।
ਅਜੇ ਗੂੰਦ ਆਉਣ ਡਈ ਹੈ।
ਹੂੰ
ਇਹ ਦੇਖੋ,
ਆਹ ਮਗਰਲੇ ਥਣ ਦੇ ਵਿੱਚ ਇਹ ਜਿਹੜਾ ਉਲਟ ਬਹਿਣੀ ਵਾਲਾ ਮਗਰਲਾ ਦੇਖੋ ਜੀ, ਠੀਕ ਆ। ਇਹ ਅਗਲਾ ਦੇਖੋ ਉਲਟ ਬਹਿਣੀ ਤੋਂ, ਠੀਕ ਆ।
ਅਜੇ ਗੂੰਦ ਜੀ,
ਤੇ ਅਜੇ ਗੂੰਦ ਹੀ ਆ ਤਿੱਪਣ ਦੇ ਵਿੱਚ ਜਿਹੜਾ ਦੋਸਤੋ, ਹਜੇ ਸ਼ਾਇਦ ਗੂੰਦ ਹੀ ਆਉਂਦੀ ਪਈ, ਠੀਕ ਆ।
ਅਜੇ ਗੂੰਦ ਹੀ ਹੋਣੀ।
ਠੀਕ ਹੈ, ਠੀਕ ਹੈ ਭਰਾ, ਠੀਕ ਹੈ। ਤੇ ਇਹ ਦੋਸਤੋ ਅੱਜ ਦੋ ਐਨੀਮਲ ਸੀ ਵੀਰ ਦੇ ਕੋਲ, ਦੋ ਮੱਝਾਂ ਸੀ ਵਿਕਾਊ। ਪ੍ਰੋਪਰ ਇਨਫੋਰਮੇਸ਼ਨ ਆਪਾਂ ਵੀਰ ਤੋਂ ਲਈ ਆ, ਬਿਲਕੁਲ ਤੁਹਾਡੇ ਨਾਲ ਸ਼ੇਅਰ ਕੀਤੀ ਆ। ਜਿਹੜੀ ਵੀ ਮੱਝ, ਜਿਹੜੀ ਵੀ ਝੋਟੀ ਭਾਅ ਪੜਤੇ 'ਚ ਤੁਹਾਨੂੰ ਚੰਗੀ ਲੱਗਦੀ ਹੋਵੇ, ਫਿੱਟ ਬੈਠੇ, ਆਪਦਾ ਆਣ ਕੇ ਅੱਖੀਂ ਦੇਖਣ ਤੋਂ ਬਾਅਦ ਬੇਸ਼ੱਕ ਸੌਦਾ ਕਰ ਸਕਦੇ ਹੋ। ਰਣਜੀਤ ਵੀਰੇ, ਇੱਕ ਸੰਪਰਕ ਨੰਬਰ ਵੀ ਆਪਣੇ ਭੈਣ ਭਰਾਵਾਂ ਨਾਲ ਜ਼ਰੂਰ ਜਿਹੜੇ ਸਾਂਝੇ ਕਰੀਏ।
ਸਤਾਨਵੇਂ ਅੱਠ ਸੌ ਗਿਆਰਾਂ ਅੜਤਾਲੀ ਦੋ ਸੌ ਛੱਬੀ।
ਹਾਂਜੀ ਹਾਂਜੀ, ਸਤਾਨਵੇਂ ਅੱਠ ਸੌ ਗਿਆਰਾਂ ਅੜਤਾਲੀ ਦੋ ਸੌ ਛੱਬੀ।
ਅੜਤਾਲੀ ਦੋ ਸੌ ਛੱਬੀ। ਹਾਂਜੀ।
ਸੋ ਦੋਸਤੋ, ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।